ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪਾਪਾ ਜੀ, ਠੀਕ ਹੋ?
ਠੀਕ ਹੈ ਜੀ।
ਮੈਂ ਕਿਹਾ ਸੀ ਨਾ ਮੈਂ ਆਉਂਗੀ ਦੁਬਾਰਾ, ਤੇ ਮੈਂ ਤਾਂ ਹੀ ਮਿਲਣ ਆਈ ਆ।
ਜਿਉਂਦੇ ਰਹੋ ਮਹਾਰਾਜ ਜੀ, ਜਿਉਂਦੇ।
ਆਹ ਬੋਰਡ ਜੇ ਤਾਂ ਲਵਾਤੇ, ਕੋਈ ਫਰਕ ਪਿਆ?
ਹਾਂਜੀ ਹਾਂਜੀ, ਬਹੁਤ ਜੀ।
ਫਰਕ ਹੈ?
ਹਾਂ, ਖੜ ਜਾਂਦੀਆਂ ਰੱਖਦੇ ਆ ਜੀ, ਰੱਖਦੇ।
ਰੁਕਦੇ ਆ ਹੁਣ ਲੋਕ? ਅੱਛਾ, ਚਲੋ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਵੱਡੀਆਂ ਵੱਡੀਆਂ ਉਮਰਾਂ ਦੇ।
ਤੇ ਇਹ ਸਾਡੇ ਮਹਿਕਮੇ ਵਾਲੇ ਮੁੰਡਾ ਕਰਨ, ਇਹਨਾਂ ਨੂੰ ਆਪਾਂ ਕਿਹਾ ਸੀ ਵੀ ਦੂਜੀ ਦੇਵਾਂਗੇ, ਲਿਆਓ ਫਿਰ।
ਹਾਂਜੀ, ਲਿਆ
ਜਿਉਂਦੇ ਰਹੋ, ਭਗਵਾਨ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ ਮਹਾਰਾਜ।
ਅੱਗੇ ਲਿਆ।
ਚਲੋ ਕੋਈ ਨਹੀਂ ਬਾਪਾ ਜੀ, ਤੁਸੀਂ ਮਿਹਨਤ ਕਰਦੇ ਹੋ।
ਭਗਵਾਨ ਮੰਤਰੀ ਨੂੰ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ।
ਕੋਈ
ਜਿਉਂਦੇ ਰਹੋ, ਜਿਉਂਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਇਹ ਉਧਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ। ਠੀਕ ਹੋ? ਆ ਵਧੀਆ ਹੋ ਗਿਆ ਕੰਮ ਤੇ ਹੁਣ ਰੁਕਣ ਲੱਗ ਗਏ ਲੋਕ, ਕੁਛ ਫਰਕ ਹੈ।
ਹਾਂਜੀ, ਠੀਕ ਹੋ। ਬਸ ਕੁਛ ਫਰਕ ਹੈ। ਹਾਂ, ਕੁਛ ਫਰਕ।
ਇੱਕ ਕਰਨ ਕਿੱਥੇ ਆ? ਇੱਕ ਆਪਾਂ ਕਿਹਾ ਸੀ ਉਹ ਬੇਨਤੀ ਬੱਸ ਸਟਾਪ ਲਾਤਾ ਲਾ, ਕੋਈ ਨਹੀਂ, ਪੈ ਜਾਊਗਾ ਫਰਕ।
ਮੈਂ ਅੱਗੇ ਲਾਇਆ ਹੋਇਆ। ਹਾਂਜੀ ਮੈਮ, ਇਹ ਉੱਥੇ ਰੁਕਦੇ।
ਹੋਰ ਆਪਾਂ ਲੋਕਾਂ ਨੂੰ ਬੇਨਤੀਆਂ ਕਰਾਂਗੇ ਵੀ ਬਜ਼ੁਰਗ ਮਿਹਨਤ ਕਰਦੇ ਆ, ਇਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
ਹਾਂਜੀ ਹਾਂਜੀ
ਤੇ ਕੋਈ ਵੀ ਲੋੜ ਹੋਵੇ, ਆਹ ਮੁੰਡਾ ਸਾਡੇ ਮਹਿਕਮੇ ਦਾ, ਇਹਦਾ ਨੰਬਰ ਦੇ ਜਾਂਦੀ ਆ, ਜਦੋਂ ਮਰਜ਼ੀ ਫੋਨ ਕਰ ਲਿਓ।
ਅੱਛਾ ਜੀ। ਹਾਂਜੀ। ਇੱਕ ਬੇਨਤੀ ਹੈ ਜੀ ਸਾਡੀ ਹੋਰ, ਸਾਨੂੰ ਨਾ ਭਲਾ ਚਾਦਰਾਂ ਪਾ ਦੇ, ਸ਼ੈੱਡ ਪਾ ਕੇ ਦੇ ਦੋਈ ਪਾਸੇ।
ਠੀਕ ਹੈ। ਹੂੰ ਸ਼ੈੱਡ ਪਾ ਕੇ ਦਈਏ, ਲੈ ਕਰਨਾ ਹੋਰ ਡਿਮਾਂਡ ਆ ਗਈ।
ਹਾਂਜੀ,
ਠੀਕ ਹੈ। ਹਾਂ, ਧੁੱਪ ਬਹੁਤ ਹੈ ਤਾਂ, ਹਾਂ ਧੁੱਪ ਬਹੁਤ ਹੈ, ਸ਼ੈੱਡ ਪਾ ਕੇ ਦਿੰਦੇ ਆ।
ਅਸੀਂ ਮੀਂਹ ਮੀਂਹ ਕਣੀ ਚ ਧੁੱਪ ਚ ਬਹੁਤ ਅਸੀਂ, ਹਾਂ, ਇੰਨਾ ਜ਼ਰੂਰ ਕਰ
ਸਤਿ ਸ਼੍ਰੀ ਅਕਾਲ। ਚਲੋ ਸ਼ੈੱਡ ਆਪਾਂ ਕਿੱਥੇ ਕੁ ਚਾਹੀਦਾ ਸ਼ੈੱਡ?
ਨੂੰ ਵੀ ਬਹੁਤ ਔਖਾ ਸਕੂਲ ਸਾਡਾ ਇੱਥੇ ਆ। ਇਹ ਜ਼ਰੂਰੀ ਆ ਸਾਨੂੰ ਸਭ ਤੋਂ
ਸ਼ੈੱਡ ਜੀ ਉੱਥੇ ਸਾਨੂੰ ਜਿੱਥੇ ਅਸੀਂ ਖੜੇ ਹਾਂ।
ਅੱਛਾ, ਚਲੋ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਸੁਣੀਏ ਨਾ।
ਇਹੀ ਵੱਡੀ ਬੇਨਤੀ ਆ ਕਿ ਸਾਡਾ ਬੱਸ ਸਟੈਂਡ ਨੇੜੇ ਕਰ ਦਿਓ ਸਾਨੂੰ
ਹਾਂ, ਸੁਣ ਲਓ ਪਹਿਲਾਂ।
ਹਾਂ ਠੀਕ ਹੈ,
ਬਸ ਇਹੀ।
ਇੱਕ ਇੱਕ ਉਧਰਲੇ ਉਧਰਲੇ ਪਾਸੇ ਬਣਾ ਦਿਓ
ਇਹ ਸ਼ੈੱਡ ਵਾਲਾ ਮੇਨ ਤੇ ਉਹ ਠੀਕ ਹੈ।
ਫਿਰ ਤਾਂ ਜੇ ਉੱਥੇ ਬੱਸਾਂ ਰੁਕਣ ਲੱਗ ਗਈਆਂ, ਫਿਰ ਤਾਂ
ਜੀ, ਇੱਕ ਉਧਰਲੇ ਪਾਸੇ।
ਠੀਕ ਹੈ, ਮੈਂ ਇਹ ਕਰ ਲੈਣੇ ਟੇਕ ਅਪ।
ਉਧਰ ਵੀ।
ਤੇ ਚਲੋ ਠੀਕ ਹੈ, ਆਪਣੇ ਹਾਂ ਆ ਜਾਓ ਆ ਜਾਓ।
ਆਹ ਦੇ ਹੈਂਡ ਓਵਰ ਕਰਾ ਦਿਓ।
ਇਹ ਆ ਤੁਹਾਨੂੰ ਲੈ ਕੇ ਜਾਣਾ ਪੈਣਾ।
ਉਧਰ ਉਧਰ ਦਿਓ ਨਾ ਇਲੈਕਟ੍ਰਿਕ ਵੀਲ ਚੇਅਰ ਹੈਗੀ ਇਹਨਾਂ ਕੋਲ ਇਲੈਕਟ੍ਰਿਕ।
ਇੱਕ ਦੂਜੇ ਬਜ਼ੁਰਗ ਕਿੱਥੇ ਨੇ?
ਇਹ ਉੱਚੀ ਨੀਵੀਂ ਜੀ ਖੜੀ ਆ, ਇਹਦੇ ਵਿੱਚ ਰੱਖੇ ਵੀ ਜਾਣਗੇ ਮਰੁੰਡੇ।
ਹਾਂਜੀ ਹਾਂਜੀ ਮੈਮ, ਇਹਦੇ ਵਿੱਚ ਸਮਾਨ ਸਾਰਾ ਗੁਰਪ੍ਰੀਤ, ਉਹਨਾਂ ਦੂਜੇ ਦੂਸਰੇ ਬਜ਼ੁਰਗ ਨੂੰ ਵੀ ਲਿਆਓ।
ਆਜੋ ਚਾਚਾ ਜੀ।
ਜਤਿੰਦਰ, ਫੜੋ ਉਹਨਾਂ ਨੂੰ, ਸਾਈਕਲ ਇੱਧਰ ਕਰੋ।
ਤੰਦਰੁਸਤੀ ਦੇ ਵੱਡੇ ਵੱਡੇ ਜੱਫੇ ਦੇ।
ਬੈਟਰੀ ਵਾਲੀਆਂ।
ਇਹ ਥੋੜੀ ਜਿਹੀ ਇਹਨਾਂ ਨੂੰ ਚਲਵਾ ਕੇ ਦਿਖਾ ਦੇਣਾ ਵੀ ਹਨਾ।
ਹਾਂਜੀ ਮੈਮ, ਸਟਾਰਟ ਕਰ
ਹਾਂ, ਸਟਾਰਟ ਕਰਕੇ ਨਾ ਦਿਖਾ ਦੇਣਾ। ਇਹ ਤੇ ਜ਼ੋਰ ਘੱਟ ਲੱਗੂਗਾ ਹੁਣ।
ਠੀਕ ਹੈ।
ਹਾਂ, ਇਹ
ਇੱਥੋਂ ਨਾ ਬਾਬਾ ਜੀ, ਉਰੇ ਆਓ, ਸਟਾਰਟ ਦੇ
ਔਨ ਹੋ ਜਾਂਦੀ ਹੈ ਜੀ, ਠੀਕ ਹੈ ਜੀ।
ਹਾਂਜੀ।
ਹਾਂ, ਔਨ ਹੋ, ਇਹਨੂੰ ਥੋੜੀ ਰੇਸ ਕਰੋਗੇ ਤਾਂ ਅੱਗੇ।
ਹਾਂ, ਹਜੇ ਹਜੇ ਖਿੱਚ ਕੇ ਅੱਗੇ ਕਰ ਦੋ ਫਿਰ।
ਠੀਕ ਹੈ ਜੀ। ਤੇ
ਹੌਲੀ ਹੌਲੀ ਹੌਲੀ, ਹਾਂ, ਨਾਲ ਹੀ ਬ੍ਰੇਕ।
ਛੱਡੋ ਛੱਡੋ ਬ੍ਰੇਕ ਕਰਕੇ ਤੇ ਪਿੱਛੇ ਨੂੰ
ਇਹ ਸਿਖਾ ਦੇਣਾ ਤੁਸੀਂ, ਹਾਂ, ਸਿਖਾ ਦੇਣਾ।
ਤੁਹਾਨੂੰ ਪਤਾ ਹੀ ਹੈ, ਬਸ ਜਦੋਂ ਤੁਸੀਂ ਖੜਾਉਣਾ ਹੈ, ਇਹਨੂੰ ਜ਼ਰੂਰ ਬੰਦ ਕਰਨਾ।
ਪਿੱਛੋਂ ਕਰਦੇ ਇਹਨਾਂ ਨੂੰ ਟ੍ਰੇਨਿੰਗ ਦੇ ਕੇ।
ਇਹਨੂੰ ਆ ਬਾਪੂ ਨੂੰ ਵੀ।
ਇਹ ਇਹ ਤੁਹਾਨੂੰ ਸਿਖਾ ਦੇਣਗੇ ਬਾਪੂ ਜੀ ਇਹ ਚਲਾਉਣੀ।
ਚੰਗਾ।
ਠੀਕ ਹੈ, ਇਹਦੇ ਪਿੱਛੇ ਆਪਦੇ ਮਰੁੰਡੇ ਰੱਖ ਲਿਆ ਕਰਿਓ। ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ, ਓਕੇ।
ਦੇਵੇ ਮਹਾਰਾਜ।
ਠੀਕ, ਓਕੇ ਜੀ, ਓਕੇ।
ਚੜ੍ਹਦੀਆਂ ਕਲਾ ਰੱਖੋ ਇਸ ਤਰ੍ਹਾਂ ਹੀ ਜਿਵੇਂ।
ਮਰੁੰਡੇ ਤਾਂ ਲੈ ਲਓ ਬਾਬਿਆਂ ਤੋਂ।
ਹਾਂਜੀ, ਲੈ ਲੈ।
ਮੈਮ, ਨਾ ਫਲਾਈਓਵਰ ਤੋਂ ਬੱਸਾਂ ਨਾ ਤੇਜ਼ ਆਉਂਦੀਆਂ ਜਾਂ ਗੱਡੀਆਂ।
ਕੁਛ ਅੱਛਾ।
ਤਾਂ ਬੋਰਡ ਇੱਥੇ ਲਵਾਈ, ਰੁਕਦੇ ਅੱਗੇ ਆ ਜੀ। ਬੋਰਡ ਪਹਿਲਾਂ ਵੇਖ ਕੇ ਫਿਰ ਉੱਥੋਂ ਤੱਕ ਰੁਕ ਜਾਇਆ ਕਰਨਗੀਆਂ ਗੱਡੀਆਂ ਜੀ।
ਅੱਛਾ। ਹਾਂ, ਚਲੋ ਆਪਾਂ ਇੱਕ ਇਹਨਾਂ ਦੀ ਵੀ ਮੰਗ ਹੈ, ਜਿਹੜੀ ਬੱਸ ਇੱਥੇ ਰੁਕੇ, ਉਹਨੂੰ ਆਪਾਂ ਲਿਖ ਕੇ ਦੇ ਦਿੰਦੇ, ਉਹ ਵੀ ਤੁਹਾਡਾ ਹੱਲ ਕਰ ਦਿੰਦੇ।
ਹਾਂਜੀ।
ਬਾਕੀ ਮੈਮ, ਇਹਨਾਂ ਦੇ ਪਿੰਡ ਵਿੱਚ ਅਸੀਂ ਕੈਂਪ ਲਗਵਾਉਣ ਲੱਗੇ ਆ।
ਅੱਛਾ।
ਜਿੰਨੇ ਬਜ਼ੁਰਗਾਂ ਦੀ ਨੈਸ਼ਨਲ ਦੀ ਪੈਨਸ਼ਨ ਹੋਈ ਤੇ ਜਿਹੜੇ ਸਾਈਕਲ ਵਗੈਰਾ ਜਿਹਨੂੰ ਵੀ ਹੋਰ ਚਾਹੀਦੇ ਹੋਏ, ਬਾਕੀ ਸਾਰਾ ਸਮਾਨ।
ਬਸ ਫਿਰ ਵਧੀਆ ਕਰਵਾ।
ਪੰਜ ਤਰੀਕ ਨੂੰ ਡੀ ਸਾਹਿਬ ਨਾਲ ਮੀਟਿੰਗ ਹੋਊਗੀ ਮੈਮ।
ਅੱਛਾ।
ਬਸ ਹੁਣ ਅਸੀਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਦਾ ਡਾਟਾ ਇਕੱਠਾ ਕਰ ਰਹੇ ਹਾਂ, ਫਿਰ ਕੈਂਪ ਲਗਵਾ
ਠੀਕ। ਹਾਂ ਫਰਕ ਪੈ ਗਿਆ ਕੁਛ, ਰੁਕਣ ਲੱਗ ਗਏ ਲੋਕ। ਕੋਈ ਨਹੀਂ, ਹੋਰ ਰੁਕ ਜਾਣ। ਠੀਕ ਹੈ ਜੀ, ਠੀਕ ਹੈ, ਠੀਕ।
ਮੈਡਮ ਜੀ, ਸਾਡੀ ਪੈਨਸ਼ਨ ਲਵਾਓ ਜੀ, ਪੰਜਾਹ ਪਚਵੰਜਾ ਸਾਲ ਸਾਲ ਦੀ ਹੈ ਜੀ।
ਕਰਨ। ਪੈਨਸ਼ਨ ਕੇਸ ਆ ਗਿਆ, ਪੈਨਸ਼ਨ ਦੇ ਦਿਓ, ਆਧਾਰ ਕਾਰਡ ਦੇ ਦਿਓ।
ਮੈਮ, ਇਹਨਾਂ ਦੀ ਇਹਨਾਂ ਦੀ ਡਿਮਾਂਡ ਮੈਮ ਹੋਰ ਸੀ, ਕਹਿੰਦੇ ਕਿ ਤੁਸੀਂ ਅਠਵੰਜਾ ਸਾਲ ਤੇ ਪੈਂਹਠ ਸਾਲ ਰੱਖੀ ਹੋਈ ਹੈ, ਪੰਜਾਹ ਸਾਲ।
ਕੋਈ ਨਹੀਂ, ਆਧਾਰ ਕਾਰਡ ਲਓ ਤੁਸੀਂ ਇਹਨਾਂ ਦੇ, ਕਰਵਾ ਦਿੰਦੇ।
ਤਕਰੀਬਨ ਲੱਗੀ ਹੋਈ ਸਭ ਦੀ।
ਲੱਗੀ ਹੋਈ ਨਹੀਂ, ਇਹਨਾਂ ਦੀ ਨਹੀਂ ਲੱਗੀ।
ਤੁਹਾਡਾ ਲੈ
ਹਾਂ।
ਇਹ ਨਿਗਾਹ ਨੂੰ ਹੈ ਨਹੀਂ ਜਮਾ।
ਅੱਛਾ।
ਡੇਢ ਕਿਲੋਮੀਟਰ ਦੋ ਕਿਲੋਮੀਟਰ ਜਾਣਾ ਪੈਂਦਾ ਘਰੋਂ।
ਅੱਛਾ।
ਤੇ ਕਿਰਪਾ ਕਰੋ ਥੋੜ੍ਹੀ ਬਹੁਤੀ।
ਇਹਨਾਂ ਦਾ ਦੇਖ ਲਓ ਕੀ ਕਰ ਸਕਦੇ ਆਪਾਂ, ਇਲਾਜ ਕਰਵਾ ਦਿੰਦੇ।
ਨਿਗਾਹ ਹੈ ਨਹੀਂ।
ਠੀਕ ਹੈ ਜੀ, ਠੀਕ।
ਸੱਠ ਸਾਲ ਤੋਂ ਘੱਟ ਆ।
ਕਰਵਾ ਦਿੰਦੇ ਬਾਪੂ। ਹਾਂਜੀ, ਕੀ ਕਰਵਾਉਣਾ ਹੈ?
ਰੋਟੀ ਬਾਰੇ ਕੋਈ ਬੰਦੋਬਸਤ ਜੀ।
ਅੱਛਾ।
ਪੈਨਸ਼ਨ ਦਾ ਕੋਈ।
ਇਹਨਾਂ ਦਾ ਲੈ ਲਓ ਆਧਾਰ ਕਾਰਡ, ਜੋ ਵੀ ਆਪਾਂ ਕਰ ਸਕਦੇ ਕਰ ਦਿੰਦੇ ਕਰ ਦਿੰਦੇ ਬਾਪੂ ਜੀ, ਸਾਰਿਆਂ ਦਾ ਹੱਲ ਕਰ ਕਰਵਾ ਦਿੰਦੇ, ਕਰਵਾ।
ਮੈਂ ਹੁਣ ਕੈਂਪ ਦੇ ਵਿੱਚ ਇਹਨਾਂ ਦਾ ਵੀ
ਮੇਰੇ ਨਿਆਣੇ ਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਇਹ ਮਰੂੰਡੇ ਨਹੀਂ ਲਏ ਇਹਨਾਂ ਦੇ? ਲੈ ਲੈ, ਬਾਪੂ ਤੋਂ ਵੀ ਲਓ। ਦੇ ਦੋ ਮੈਨੂੰ, ਦੇ ਦੋ। ਸਿੰਦਰ, ਕੱਢ ਪੈਸੇ ਦੇ ਬਾਪੂ ਨੂੰ। ਕਿੰਨੇ ਦੇ ਹੋਗੇ? ਆ ਲੈ, ਆ ਲੈ। ਹਾਂ, ਇੱਧਰ ਵੀ ਦੇ ਦੇ ਸਿੰਦਰ, ਇੱਧਰ ਵੀ ਦੇ ਸਿੰਦਰ ਪੈਸੇ।
ਜੀ ਦੇਣਾ, ਸਾਰੇ ਇਕੱਠੇ ਦੇ ਦਿੰਦਾ।
ਦੇ ਦੇ ਸਿੰਦਰ, ਦੇ ਦੇ। ਠੀਕ ਹੈ ਜੀ, ਧੰਨਵਾਦ।
ਦੋ ਸੌ ਦੇ ਦਿਓਗੇ ਜੀ, ਦੋ ਸੌ ਦੇ ਦਿਓਗੇ।
ਆਓ ਬਾਪੂ ਤੋਂ ਵੀ ਲੈ ਲੈ। ਆ ਲਓ ਬਾਪੂ ਜੀ, ਆ ਲਓ, ਆਪੇ ਕਰ ਲਓ। ਆ ਲਓ।
ਆ ਦੋਵਾਂ ਦੇ ਸੌ ਇਹਦੇ ਹੋ ਗਏ, ਕਿੰਨਾ ਹੋ ਗਿਆ? ਛੇ ਸੌ ਤਿੰਨ ਹੋ ਗਏ, ਚਾਰ ਪੈਕਟ।
ਉਹ ਮੁੰਡੇ ਤੋਂ ਲੈ ਲਓ ਪੈਸੇ।
ਕਿੰਨੇ ਪੈਕਟ ਕਿੰਨੇ ਹੋ ਗਏ ਜੀ? ਸਾਰੇ ਇਕੱਠੇ ਦਿੰਦਾ। ਕਿੰਨੇ ਹੋ ਗਏ? ਮੈਨੂੰ ਇਕੱਠੇ ਦਾ
ਦੇ ਦੇ, ਸਾਰਿਆਂ ਦੇ ਦੇ ਦੇ। ਠੀਕ ਹੈ, ਠੀਕ ਹੈ।
ਕੋਈ ਰਹਿ ਗਿਆ ਤਾਂ ਬਾਪੂ ਦੇ ਦਿਓ। ਇੱਧਰ ਮੈਂ ਪੈਸੇ ਦਿੰਦਾ ਬਾਪੂ ਇੱਧਰ।
ਧੰਨਵਾਦ। ਆਓ ਲੈ ਲਓ ਪੈਸੇ ਉਧਰੋਂ।